ਕਿ ਨਿਕਲਿਆ ਹੀ ਕੱਖ ਨਹੀਂ। ਤੇ ਉਹ ਵਿਚਾਰੇ ਉੱਥੇ ਮੈਂ ਜਾ ਕੇ ਵੀ ਆਇਆ, ਆਹ ਠੰਡ ਦੇ ਦਿਨ ਚਲੋ ਹੁਣ ਨਿਕਲ ਗਏ, ਤੇ ਉੱਥੇ ਇਦਾਂ ਲੱਗਦਾ ਵੀ ਜਿੱਦਾਂ ਇੱਕ ਮੁਲਕ ਇੱਕ ਪਾਸੇ ਬੈਠਾ, ਦੂਆ ਮੁਲਕ ਦੂਏ ਪਾਸੇ ਬੈਠਾ। ਸੋ ਸੈਂਟਰ ਦੀ ਸਰਕਾਰ ਵੀ ਤੁਰੰਤ ਇਲੈਕਸ਼ਨ ਆ ਜਾਣੀ ਆ, ਇਹਨਾਂ ਕਿਸਾਨੀ ਮੁੱਦਿਆਂ ਨੂੰ ਚੱਕੇ, ਇਹਨਾਂ ਦਾ ਜਿਹੜਾ ਵੱਡਾ ਇਹ ਰਾਹਤ ਕੋਈ ਨਾ ਕੋਈ ਦੇਣੀ ਚਾਹੀਦੀ, ਕਿਉਂਕਿ ਕਿਸਾਨੀ ਜੇ punjab 'ਚ ਕਲੈਪਸ ਕਰ ਗਈ ਜਾਂ ਹਰਿਆਣੇ 'ਚ ਕਲੈਪਸ ਕਰ ਗਈ ਤੇ ਫਿਰ ਭਾਵੇਂ ਰਾਜਸਥਾਨ ਦਾ ਵੀ ਬਹੁਤ ਵੱਡਾ ਹਿੱਸਾ, ਉਹ ਵੀ ਪੰਜਾਬੀ ਉੱਥੇ ਬੈਠੇ ਆ, ਤੇ ਫਿਰ ਆਰਥਿਕ ਪੱਖੋਂ ਵੀ ਤੇ ਦੂਸਰੇ ਤੌਰ ਤੇ ਭੁੱਖਮਰੀ ਦਾ ਵੀ ਸ਼ਿਕਾਰ ਹੋ ਜਾਣਗੇ। ਸੋ ਇੰਨੀ ਕੁ ਬੇਨਤੀ ਕਰਕੇ ਮੈਂ ਪਾਕਿਸਤਾਨ ਦੇ ਵਿੱਚ ਅੱਜ ਸਰਦਾਰ ਰਮੇਸ਼ ਸਿੰਘ ਜਿਹੜੇ ਉਹ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਆ ਤੇ ਸਤਵੰਤ ਕੌਰ ਜਿਹੜੀ ਉਹ ਜਨਰਲ ਸਕੱਤਰ ਬਣੀ, ਉਹਨਾਂ ਦੋਹਾਂ ਨੂੰ ਵੀ ਵਧਾਈ ਦਿੰਦਾ। ਤੇ ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਗੁਰੂ ਘਰਾਂ ਦੇ ਪ੍ਰਬੰਧ ਗੁਰਮਤਿ ਅਨੁਕੂਲ ਚਲਾਉਣੇ ਚਾਹੀਦੇ ਆ। ਬੜੀਆਂ ਜਾਇਦਾਦਾਂ ਆ ਉੱਥੇ ਦੇ ਗੁਰਦੁਆਰੇ ਸਾਹਿਬਾਂ ਦੀਆਂ, ਤੇ ਜਿੱਲੇ ਕੋਈ ਸੇਵਾ ਦਾ ਮੌਕਾ ਮਿਲਦਾ ਫਿਰ ਸੇਵਾ ਵਧੀਆ ਢੰਗ ਨਾਲ ਨਿਭਾ ਕੇ ਜਾਣੀ ਚਾਹੀਦੀ। ਉਹਨਾਂ ਤੋਂ ਆਸ ਵੀ ਰੱਖਦਾ ਕਿ ਵਧੀਆ ਢੰਗ ਸੇਵਾ ਉਹ ਨਿਭਾਉਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪ੍ਰਧਾਨ ਜੀ, ਜਿੱਦਾਂ ਮਹਿੰਗਾਈ ਵੱਧਦੀ ਪਈ ਹੈ, ਮੁਲਾਜ਼ਮਾਂ ਨੂੰ ਤਿੰਨ ਪਰਸੈਂਟ ਆਪਾਂ ਮਹਿੰਗਾਈ ਭੱਤਾ ਦਿੰਦੇ ਹਾਂ, ਪਹਿਲਾਂ ਚਾਰ ਜਾਂ ਛੇ ਪਰਸੈਂਟ ਲਾਇਆ ਜਾਂਦਾ ਸੀ, ਹੁਣ ਤਿੰਨ ਤਿੰਨ ਪਰਸੈਂਟ ਸਮੇਂ ਬਾਅਦ ਦਿੱਤਾ ਜਾਂਦਾ।
ਹਾਲੇ ਹਾਲੇ ਤਾਂ ਹਾਲੇ ਤਾਂ ਹਾਲੇ ਪਿਛਲੇ ਸਾਲ ਵੀ ਲਾਇਆ, ਚੇਤਾ ਹੋਣਾ, ਪਿਛਲੇ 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 ਸਾਲ ਵੀ ਲਾਇਆ।
ਨਹੀਂ, ਅੱਗੇ ਸਾਲ 'ਚ ਅੱਠ ਪਰਸੈਂਟ ਤਕਰੀਬਨ ਚਲੇ ਜਾਂਦਾ ਪਿਛਲੇ ਸਾਲ।
ਪਰ ਸੰਸਥਾਵਾਂ ਜਿਹੜੀਆਂ ਆ ਦੇਖੋ, ਔਰ ਇਸ ਕਰਕੇ ਮੈਂ ਕਿਉਂਕਿ ਉੱਨੀ ਦੇ ਵਿੱਚ ਜਦੋਂ ਇੱਥੇ ਆਇਆ ਸੀ, ਕੁਝ ਗੱਲਾਂ ਤੁਹਾਨੂੰ ਸ਼ਾਇਦ ਧਿਆਨ 'ਚ ਨਹੀਂ, ਇੱਥੇ ਇਹ ਬਾਈ ਲਾ ਜਿਹੜੇ ਸੀਗੇ ਸਾਰੇ ਅਮੈਂਡ ਹੋਏ।
ਬੇਸਿਕ ਡਬਲ ਹੋ ਗਈ ਨਾ ਜੀ।
ਜਿਹੜਾ ਉੱਨੀ ਸੌ ਗ੍ਰੇਡ 'ਚ ਸੀ ਉਹ ਅਠੱਤੀ ਸੌ ਚਲਿਆ ਗਿਆ, ਅਠੱਤੀ ਸੌ ਵਾਲਾ ਛਿਹੱਤਰ ਸੌ ਚਲੇ ਗਿਆ, ਛਿਹੱਤਰ ਸੌ ਵਾਲਾ ਗਾਹਾਂ ਚੌਦਾਂ ਹਜ਼ਾਰ ਦੋ ਸੌ 'ਚ ਚਲੇ ਗਿਆ। ਉਹ ਉਦੋਂ ਉੱਨੀ 'ਚ ਲਾਗੂ ਹੋਏ ਸੀ। ਹੁਣ ਉਹਦਾ ਹੁੰਦਾ ਕੀ ਆ ਵੀ ਜਿਹੜਾ ਅਠੱਤੀ ਸੌ ਬੇਸਿਕ 'ਚ ਗਿਆ ਉਹਦਾ ਬਾਰਾਂ ਤੇ ਬਾਰਾਂ ਚੌਵੀ ਪਰਸੈਂਟ ਦਾ ਪੀਐਫ ਚਲੇ ਗਿਆ, ਉਹਦੀ ਫਿਰ ਗ੍ਰੈਜੂਟੀ ਕਿੰਨੀ ਵੱਧ ਗਈ। ਇਹ ਕਿਉਂਕਿ ਸਾਡੇ ਪ੍ਰਬੰਧ ਦੀ ਗੱਲ ਆ, ਇਹਨੂੰ ਵੀ ਆਪਾਂ ਇਦਾਂ ਲਾਈਟਲੀ ਨਾ ਲਿਆ ਕਰੀਏ ਕਰੀਏ ਗੱਲ।
ਪ੍ਰਧਾਨ
ਇਹ ਸਾਡਾ ਟੱਬਰ ਆ, ਇਹ ਸਾਡਾ ਪਰਿਵਾਰ ਆ, ਤੇ ਪਰਿਵਾਰ ਦੇ ਵਿੱਚ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਵਿਚਾਰ ਕੇ ਹੋਇਆ। ਹਾਲੇ ਕੋਈ ਗੱਲ ਨਹੀਂ, ਸਾਲ ਪਿਆ, ਫਿਰ ਹੋਰ ਵਿਚਾਰ ਕਰ ਲਾਂਗੇ। ਹਾਲੇ ਪਿਛਲੇ ਸਾਲ ਵੀ ਇਹਦੀ ਪੇਮੈਂਟ ਕੀਤੀ।
ਜਿਹੜੇ ਘੱਟ ਘੱਟ ਮੁਲਾਜ਼ਮ, ਗਵਰਨਰ ਨਾਲ ਕਿਸ ਵਿਸ਼ੇ ਤੇ ਮੁਲਾਕਾਤ ਹੈ ਜੀ ਅੱਜ?
ਗਵਰਨਰ ਨਾਲ ਕੋਈ ਖਾਸ ਮੁੱਦੇ ਤੇ ਗੱਲ ਹੋਏਗੀ ਜੀ?
ਉਹ ਮੈਂ ਹੁਣ ਉੱਥੇ ਚੰਡੀਗੜ੍ਹ ਜਾ ਕੇ ਪਟਾਰੀ ਖੋਲੂੰਗਾ।
ਪ੍ਰਧਾਨ ਜੀ, ਅੱਗੇ ਘੱਟ ਜਿੰਨਾ ਮੁਲਾਜ਼ਮਾਂ ਦੀ ਤਨਖਾਹ ਸੀ ਦਸ ਹਜ਼ਾਰ ਜਾਂ ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਉਹਨਾਂ ਕੋਲ ਵਿਸ਼ੇਸ਼ ਵਾਧਾ ਲਾ ਦਿੱਤਾ ਜਾਂਦਾ ਸੀ, ਕੋਈ ਇਹੋ ਜਿਹੀ ਪ੍ਰੋਵੀਜ਼ਨ ਨਹੀਂ?
ਨਹੀਂ, ਵਿਸ਼ੇਸ਼ ਤਿੰਨ ਪਰਸੈਂਟ ਨਹੀਂ, ਸਾਰਿਆਂ ਨੂੰ ਲਾਤਾ। ਜਿਹੜਾ ਤਿੰਨ ਸੌ ਆ ਗਿਆ ਤਿੰਨ ਸੌ ਤੋਂ ਉਹਨੂੰ ਚਲਿਆ ਗਿਆ ਤਿੰਨ ਲੱਖ ਹਜ਼ਾਰ ਵਾਲੇ ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।